ਪਿਛਲੇ ਕਈ ਦਿਨਾਂ ਤੋਂ ਕੁਝ ਅਫਵਾਹਾਂ ਫੈਲ ਰਹੀਆਂ ਵਾ ਕਿ ਮੈਂ ਬਤੌਰ ਐਮਐਲਏ ਰਿਜ਼ਾਈਨ ਕਰ ਰਿਹਾ ਵਾਂ। ਮੈਂ ਇਹ ਬਿਲਕੁਲ ਸਾਫ਼ ਕਰਨਾ ਚਾਹੁੰਦਾ ਵਾਂ ਵੀ ਇਹਨਾਂ ਅਫਵਾਹਾਂ 'ਚ ਕੋਈ ਸੱਚਾਈ ਨਹੀਂ। ਖਰੜ ਹਲਕੇ ਦੇ ਲੋਕਾਂ ਨੇ ਮੈਨੂੰ ਬਤੌਰ aam aadmi party ਦੇ ਉਮੀਦਵਾਰ ਖਰੜ ਤੋਂ ਮੈਨੂੰ ਜਿਤਾਇਆ ਵਾ, ਮੈਨੂੰ ਇਹ ਮਾਣ ਬਖਸ਼ਿਆ ਵਾ। ਸੋ ਮੈਂ ਖਰੜ ਹਲਕੇ ਦੇ ਲੋਕਾਂ ਦੇ ਪ੍ਰਤੀ ਔਰ ਪੰਜਾਬ ਦੇ ਲੋਕਾਂ ਦੇ ਪ੍ਰਤੀ ਮੈਂ ਵਚਨਬੱਧ ਹਾਂ, ਮੈਂ ਕਮਿਟਡ ਹਾਂ ਔਰ ਮੈਂ ਉਹਨਾਂ ਦੇ ਨਾਲ ਖੜਾ ਵਾਂ। ਹਾਂ, ਠੀਕ ਹੈ ਕਿ ਆਪਣੀ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਸੱਤਾ 'ਚ ਨਹੀਂ ਆਈ, ਸਾਨੂੰ ਇਹ ਜ਼ਿੰਮੇਵਾਰੀ ਪੰਜਾਬ ਨੂੰ ਰਨ ਕਰਨ ਦੀ ਨਹੀਂ ਦਿੱਤੀ ਗਈ, ਪਰ ਬਤੌਰ ਆਪੋਜੀਸ਼ਨ ਪਾਰਟੀ ਦੇ ਐਮਐਲਏ ਮੈਂ ਬਿਲਕੁਲ ਆਪਣਾ ਰੋਲ ਨਿਭਾਊਂਗਾ, ਲੋਕਾਂ ਦੇ ਮਸਲੇ ਚੁੱਕੂੰਗਾ, ਲੋਕਾਂ ਦੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਉਹਨਾਂ ਨਾਲ ਜ਼ਿਆਦਤੀ ਹੋਊਗੀ ਤਾਂ ਉਹਨਾਂ ਦੇ ਨਾਲ ਖੜਾਂਗੇ। ਸੋ ਮੈਂ ਬਿਲਕੁਲ ਕਮਿਟਡ ਹਾਂ ਕਿ ਆਪਾਂ ਇਸ ਇਲਾਕੇ ਦੇ ਵਿੱਚ ਬਿਹਤਰੀ ਲਿਆ ਸਕੀਏ। ਪਤਾ ਨਹੀਂ ਇਹ ਅਫਵਾਹ ਜਿਹੜੀ ਹੈ ਕਿਉਂ ਫੈਲ ਰਹੀ ਹੈ। ਇਹ ਠੀਕ ਹੈ ਕਿ ਮੇਰੇ ਨਾਲ ਬਹੁਤ ਵੱਡਾ ਹਾਦਸਾ ਹੋਇਆ ਵਾ, ਕੋਸ਼ਿਸ਼ ਕਰ ਰਹੇ ਹਾਂ, ਸਾਰਾ ਪਰਿਵਾਰ ਕੋਸ਼ਿਸ਼ ਕਰ ਰਿਹਾ ਵਾ ਕਿ ਅਸੀਂ ਥੋੜਾ ਅੱਗੇ ਵੱਧ ਕੇ ਲੋਕਾਂ ਦੇ ਨਾਲ ਖੜੇ ਹੋਈਏ ਔਰ ਮੈਨੂੰ ਆਸ ਆ ਕਿ ਅਗਲੇ ਦਿਨਾਂ ਦੇ ਵਿੱਚ ਅਸੀਂ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹ ਨਿਭਾਉਣ ਦੇ ਕਾਬਿਲ ਹੋਵਾਂਗੇ। ਸ਼ਾਇਦ ਕੁਝ ਲੋਕਾਂ ਨੂੰ ਇਹ ਲੱਗ ਰਿਹਾ ਵਾ ਕਿ ਮੈਨੂੰ ਪਾਰਟੀ ਨੇ ਲੀਡਰ ਆਫ the opposition ਨਹੀਂ ਚੁਣਿਆ, ਸੋ ਇਸ ਕਰਕੇ ਮੈਂ ਰਿਜ਼ਾਈਨ ਕਰਨਾ ਚਾਹੁੰਦਾ। ਮੈਂ ਬਿਲਕੁਲ ਸਾਫ਼ ਕਰਨਾ ਚਾਹੁੰਦਾ, ਮੈਂ ਇਸ ਪਦ ਦੇ ਜਾਂ ਕਿਸੇ ਹੋਰ ਪਦ ਦੇ ਮੈਂ ਦਾਅਵੇਦਾਰ ਹੀ ਨਹੀਂ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਮੈਂ ਬਥੇਰੇ ਵੱਡੇ ਅਹੁਦੇ ਲਏ ਆ, ਮੈਨੂੰ ਮਾਣ ਬਖਸ਼ਿਆ ਗਿਆ। ਹੁਣ ਤੱਕ ਮੈਂ ਤਿੰਨ ਅਖਬਾਰਾਂ ਦਾ ਐਡੀਟਰ ਰਿਹਾ ਵਾਂ, ਮੈਂ ਇੱਕ ਟੀਵੀ ਚੈਨਲ ਦਾ ਐਡੀਟਰ ਰਿਹਾ। ਮੈਂ ਅਹੁਦੇ ਲੈਣ aam aadmi party 'ਚ ਨਹੀਂ ਆਇਆ, ਮੈਂ ਪੰਜਾਬ 'ਚ ਇੱਕ ਬਦਲ ਵਾਸਤੇ ਆਇਆ ਵਾਂ, ਮੈਂ ਹਾਲੀ ਵੀ ਉਹਦੇ ਵਾਸਤੇ ਕਮਿਟਡ ਹਾਂ। ਸੋ ਮੈਂ ਬਿਲਕੁਲ ਦਾਅਵੇਦਾਰ ਨਹੀਂ ਸੀ, ਨਾ ਮੈਂ ਲੀਡਰ ਆਫ the opposition ਜਾਂ ਹੋਰ ਕਿਸੇ ਅਹੁਦੇ ਤੇ। ਸੋ ਇਹ ਬਿਲਕੁਲ ਝੂਠ ਹੈ ਕਿ ਕੋਈ ਇਹੋ ਜਿਹੀ ਕੋਈ ਮੈਨੂੰ ਨਾਰਾਜ਼ਗੀ ਹੈ, ਬਿਲਕੁਲ ਨਾਰਾਜ਼ਗੀ ਨਹੀਂ। ਲੀਡਰ ਆਫ the opposition ਮੇਰੇ ਸਾਥੀ, ਬਹੁਤ ਕਾਬਲ ਸਾਥੀ ਹਰਵਿੰਦਰ ਫੂਲਕਾ ਬਣੇ ਆ, ਸੁਖਪਾਲ ਖਹਿਰਾ ਚੀਫ ਵਿਪ ਨੇ। ਅਸੀਂ ਤਿੰਨੇ ਬਿਲਕੁਲ ਪੰਜਾਬ ਦੇ ਵਾਸਤੇ ਕਮਿਟਡ ਆ। ਬਾਕੀ ਸਾਡੇ ਸਾਥੀ ਜਿਹੜੇ ਆ, ਸਾਡੇ 20 ਐਮਐਲਏ ਔਰ ਜਿਹੜੇ ਬਾਕੀ ਸਾਥੀ, ਉਹਨਾਂ ਦੇ ਨਾਲ ਅਸੀਂ ਕਮਿਟਡ ਆ ਪੰਜਾਬ ਦੇ ਵਿੱਚ ਬਿਹਤਰੀ ਲਿਆਉਣ ਵਾਸਤੇ। ਸੋ ਬਿਲਕੁਲ ਕੋਈ ਇਹੋ ਜਿਹੀ ਆਪਣੇ ਮਨ ਦੇ ਵਿੱਚ ਕੋਈ ਸ਼ੰਕਾ ਨਾ ਰੱਖਿਓ। ਥੋੜੇ ਦਿਨਾਂ ਵਾਸਤੇ ਮੈਨੂੰ ਜਾਣਾ ਪੈਣਾ ਵਾ ਕੈਨੇਡਾ, ਕਿਉਂਕਿ ਮੈਂ ਜਿਹੜਾ ਬੇਟਾ ਮੇਰਾ ਜਿਹਨੇ ਚੋਣ ਪ੍ਰਚਾਰ 'ਚ ਬਹੁਤ ਵੱਡਾ ਹਿੱਸਾ ਲਿਆ, ਉਹਦੇ ਵਾਸਤੇ ਮੈਂ ਉਹਦੇ ਜਿਹੜਾ ਉੱਥੇ ਕਾਰੋਬਾਰ ਹੈ ਉਹਨੂੰ ਸੰਭਾਲਣ ਵਾਸਤੇ ਜਾਣਾ ਪੈਣਾ ਵਾ। ਵਾਪਸ ਆ ਕੇ ਲੋਕਾਂ ਦੇ ਨਾਲ ਆਪਾਂ ਖੜੇ ਆ, ਇਸ ਕਰਕੇ ਵੀ ਖੜੇ ਆ ਕਿਉਂਕਿ ਕਰਨ ਮੇਰੇ ਬੇਟੇ ਦਾ ਬੜਾ ਵੱਡਾ ਹੱਥ ਸੀ ਇਸ ਜਿੱਤ ਦੇ ਵਿੱਚ ਔਰ ਉਹ ਵੀ ਚਾਹੂਗਾ ਕਿ ਮੈਂ ਲੋਕਾਂ ਦੇ ਨਾਲ ਖੜੇ ਰਵਾਂ। ਸੋ ਲੋਕਾਂ ਦੇ ਨਾਲ ਬਿਲਕੁਲ ਆਪਾਂ ਖੜੇ ਆ। ਸੋ ਬਿਲਕੁਲ ਇਹਨਾਂ ਅਫਵਾਹਾਂ ਤੇ ਕੋਈ ਯਕੀਨ ਨਾ ਰੱਖਿਓ। Thank you.